ਕੀਤੀ ਹੈ, ਹੁੰਦੀ ਰਹੀ ਹੈ ਲਗਾਤਾਰ। ਪ੍ਰਸ਼ਾਸਨ ਉਹਨਾਂ ਦੇ ਹੱਕ 'ਚ ਜਾਂਦਾ ਰਿਹਾ ਤੇ ਇਸੇ ਤਰ੍ਹਾਂ ਉਹਨਾਂ ਤੇ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਉਲਟਿਆ ਸਾਡੇ ਤੇ ਐਫ ਆਈ ਆਰਾਂ ਦਰਜ ਕਰਾਉਂਦੇ ਰਹੇ ਨੇ, ਪ੍ਰਸ਼ਾਸਨ ਕਰਦਾ ਰਿਹਾ। ਪ੍ਰਸ਼ਾਸਨ ਖੁਦ ਮੰਨਦਾ ਸੀਗਾ ਵੀ ਸਾਡਾ ਕੋਈ ਇਹਦੇ 'ਚ ਦੋਸ਼ ਨਹੀਂ, ਅਸੀਂ ਸਮਝਦੇ ਹਾਂ ਵੀ ਤੁਸੀਂ ਸੱਚੇ ਆ, ਪਰ ਸਾਨੂੰ ਉੱਤੋਂ ਆਦੇਸ਼ ਹੈ, ਸਾਨੂੰ ਨਹੀਂ ਪਤਾ ਵੀ ਉੱਤੋਂ ਕਿੱਥੋਂ ਆਉਂਦਾ, ਉੱਪਰੋਂ ਆਕਾਸ਼ 'ਚੋਂ ਆਉਂਦਾ ਕਿ ਦਿੱਲੀ ਤੋਂ ਆਉਂਦਾ ਕਿ ਚੰਡੀਗੜ੍ਹ ਤੋਂ ਆਉਂਦਾ ਕਿ ਕਿੱਥੋਂ ਆਉਂਦਾ, ਸਾਨੂੰ ਇਹਦੇ ਤੇ ਕੋਈ ਪਤਾ ਨਹੀਂ ਹਜੇ ਤੱਕ ਲੱਗਿਆ। ਇੰਨਾ ਹੀ ਮੈਂ ਬੇਨਤੀਆਂ ਕਰਦਾ ਹੋਇਆ ਆਪਣੇ ਆਪ ਨੂੰ। ਇਹ ਤਕਰੀਬਨ ਜੀ ਜਦੋਂ ਮੈਂ ਤੁਹਾਨੂੰ ਆਹ ਦਿਖਾ ਰਿਹਾ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਇਹ ਜ਼ਮੀਨਾਂ ਦੀ ਖੁਰਦ-ਬੁਰਦ ਕਰਨ ਦੀ, ਉਸ ਵੇਲੇ ਸਤਿਗੁਰੂ ਜਗਜੀਤ ਸਿੰਘ ਦੇਹ ਕਰਕੇ ਥੋੜ੍ਹੇ ਜਿਹੇ ਕਮਜ਼ੋਰ ਪੈ ਗਏ ਸੀਗੇ। ਉਹ ਬਚਨ ਬਲਾਸ ਵੀ ਬਹੁਤ ਘੱਟ ਕਰਦੇ ਸੀਗੇ ਔਰ ਉਹਨਾਂ ਤੋਂ ਜਿਵੇਂ ਤੁਹਾਨੂੰ ਦੱਸਿਆ ਵੀ ਉਹਨਾਂ ਦੇ ਉਸ ਵੇਲੇ ਦੇ ਦੋ ਮਤਲਬ ਕਿ ਮੁਖਤਿਆਰ, ਦੋ ਦੇ ਤਿੰਨ ਚਾਰ ਮੁਖਤਿਆਰੇ ਆਮ ਸੀਗੇ। ਉਹ ਮੁਖਤਿਆਰੇ ਆਮ ਇਸੇ ਤਰ੍ਹਾਂ ਹੀ ਉਹਨਾਂ ਨੂੰ ਗਲਤ ਜ਼ਮੀਨਾਂ ਜਿਹੜੀਆਂ ਰੋਡਾਂ ਦੇ ਉੱਤੇ ਬਣਦੀਆਂ ਜਾਂ ਜੋ ਵੀ ਹੈ ਕੁਛ ਇੱਧਰ ਉੱਧਰ ਉਥਲ ਪੁਥਲ ਕਰਕੇ ਉਸ ਨੂੰ ਆਪਣੇ ਨਾਮਾਂ ਦੇ ਉੱਤੇ ਉਹਨਾਂ ਨੇ ਚੇਂਜ ਕੀਤਾ। ਉਹਦੀ ਇੱਕ ਘਟਨਾ ਜਿਹੜੀ ਮੈਂ ਤੁਹਾਨੂੰ ਕੰਡੇ ਦੀ ਦੱਸੀ ਹੈ, ਜਿਹੜਾ ਦੋ ਆਪਣੀ ਐਫ ਆਈ ਆਰ ਨੰਬਰ ਦੋ ਸੌ ਇਕਾਹਠ ਹੈ, ਉਹਦਾ ਮੈਂ ਤੁਹਾਨੂੰ ਚਾਨਣਾ ਪਾ ਸਕਦਾ ਕਿ ਠਾਕੁਰ ਦਲੀਪ ਸਿੰਘ ਦੇ ਨਾਂ ਤੇ ਇੱਕ ਸੌ ਅਠਵੰਜਾ ਕਨਾਲ ਜ਼ਮੀਨ ਸੀ, ਜਿਹਦੇ ਵਿੱਚ ਕੰਡਾ ਲੱਗਿਆ ਹੋਇਆ ਸੀਗਾ। ਉਹ ਕਿੱਲਾ ਕਿੱਲਾ ਨੰਬਰ ਚਾਰ ਮੁਰੱਬਾ ਨੰਬਰ ਚਾਰ ਸੌ ਦਾ, ਉਹਦੇ ਵਿੱਚ ਕੰਡਾ ਲੱਗਿਆ ਹੋਇਆ ਉੱਨੀ ਸੌ ਬਾਨਵੇਂ ਤੋਂ। ਉਹਦੀਆਂ ਰਸੀਦਾਂ ਸਾਡੇ ਕੋਲ ਆ, ਜਦੋਂ ਕੰਡਾ ਲੱਗਿਆ ਉਹ ਉਹਦੇ ਪਾਰਟਸ ਖਰੀਦੇ ਗਏ, ਉਹਦੀਆਂ ਰਸੀਦਾਂ ਵੀ ਸਾਡੇ ਕੋਲ ਨੇ। ਉਹਦਾ ਜਿਹੜੇ ਕੰਡਾ ਪਾਸ ਕਰਾਉਂਦੇ ਹਾਂ ਜਿੱਥੋਂ ਆਪਾਂ ਮਾਪਤੋਲ ਵਿਭਾਗ ਤੋਂ, ਉਹਦੀਆਂ ਰਸੀਦਾਂ ਸਾਡੇ ਕੋਲੇ ਨੇ। ਲਗਾਤਾਰ ਉਹ ਕੰਡਾ ਚੱਲ ਰਿਹਾ ਹੈ। ਲੇਕਿਨ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਬਾਅਦ ਠਾਕੁਰ ਦਲੀਪ ਸਿੰਘ ਨੇ ਇਹ ਨਾਮਧਾਰੀ ਮਤਲਬ ਕਿ ਗੁਰਦੁਆਰਾ ਜੀਵਨ ਨਗਰ ਨੂੰ ਸੰਭਾਤਾ ਸੀਗਾ ਵੀ ਇਹ ਤੁਹਾਡੀਆਂ ਹੀ ਜ਼ਮੀਨਾਂ ਹੈ, ਮੇਰੇ ਤਾਂ ਨਾਂ ਲੱਗੀ ਹੈ ਸਿਰਫ, ਜਿਵੇਂ ਦੂਜੇ ਅਮਰ ਸਿੰਘ ਦੇ ਨਾਂ ਲੱਗੀ ਹੈ ਐਵੇਂ ਮੇਰੇ ਨਾਂ ਲੱਗੀ ਹੈ, ਇਹ ਤੁਹਾਡੀਆਂ ਜ਼ਮੀਨਾਂ, ਇਹਨੂੰ ਸਾਂਭੋ ਤੇ ਕੰਡਾ ਵੀ ਤੁਸੀਂ ਚਲਾਓ। ਉਹ ਲਗਾਤਾਰ ਕੰਡਾ ਚੱਲਦਾ ਰਿਹਾ, ਲੇਕਿਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੇ ਪੱਚੀ ਛੱਬੀ ਅਗਸਤ ਦੀ ਰਾਤ ਨੂੰ ਆਣ ਕੇ ਕੰਡਾ ਪੱਟਿਆ ਤੇ ਉਸ ਤੇ ਐਫ ਆਈ ਆਰ ਦਰਜ ਨਹੀਂ ਸੀ ਹੋਈ। ਉਹ ਕੰਡਾ ਜਿਹੜੇ ਜ਼ਮੀਨ ਦੀ ਤੁਹਾਨੂੰ ਗੱਲ ਕਰ ਰਹੇ ਹਾਂ, ਇਹ ਇੱਕ ਸੌ ਅਠਵੰਜਾ ਕਨਾਲ ਜ਼ਮੀਨ ਦਾ ਤਬਾਦਲਾ ਉਹਨਾਂ ਨੇ ਸਤਿਗੁਰੂ ਜੀ ਦੇ ਮੁਖਤਿਆਰਨਾਮੇ ਦੀ ਗਲਤ ਵਰਤੋਂ ਕਰਦਿਆਂ ਹੋਇਆ, ਸਤਿਗੁਰੂ ਜਗਜੀਤ ਸਿੰਘ ਦੇ ਉਹਦੀ ਵਰਤੋਂ ਕਰਦਿਆਂ ਹੋਇਆ, ਠਾਕੁਰ ਦਲੀਪ ਸਿੰਘ ਦਾ ਇੱਕ ਦਾ ਮੁਖਤਿਆਰਨਾਮਾ ਸੀਗਾ ਅਮਰ ਦੂਜਾ ਹਰਮੀਤ ਸਿੰਘ ਚੇਅਰਮੈਨ ਕੋਲੇ, ਉਹਨਾਂ ਨੇ ਚਾਰ ਨੌ ਦੋ ਉੱਨੀ ਸੌ ਨੜਿਨਵੇਂ ਨੂੰ ਠਾਕੁਰ ਦਲੀਪ ਸਿੰਘ ਨੇ ਆਪਣਾ ਮੁਖਤਿਆਰਨਾਮਾ ਕੈਂਸਲ ਕਰਵਾਤਾ। ਲੇਕਿਨ ਫਿਰ ਵੀ ਉਹਨਾਂ ਨੇ ਕੀ ਕੀਤਾ, ਕੁਛ ਜਿਹੜੇ ਬੰਦੇ ਇਸ ਤਰ੍ਹਾਂ ਦੇ ਅਨਸਰ ਸੀਗੇ, ਉਹਨਾਂ ਨੇ ਪਿਛਲੀ ਦੀ ਡੇਟ 'ਚ ਜਾ ਕੇ ਤਹਿਸੀਲਦਾਰ ਨਾਲ ਤੇ ਪਟਵਾਰੀ ਨਾਲ ਰਲ ਕੇ ਉਹ ਚਾਰ ਦਿਨ ਪਹਿਲੋਂ ਦੇ ਵਿੱਚ ਹੀ ਦੋ ਦਿਨਾਂ ਦੇ ਵਿੱਚ ਵਿੱਚ ਚਾਰ ਇੰਤਕਾਲ ਕੀਤੇ। ਇੱਕ ਸੌ ਅਠਵੰਜਾ ਕਨਾਲ ਦਾ ਇੰਤਕਾਲ ਕੀਤਾ ਇੱਕ ਸੌ ਪੈਂਹਠ ਕਨਾਲ ਦੇ ਨਾਲ, ਲੰਗਰ ਗੁਰਦੁਆਰਾ ਭੈਣੀ ਸਾਹਿਬ ਦੀ ਜ਼ਮੀਨ ਉਹਨੂੰ ਦੇਤੀ, ਇਹ ਇਹਨਾਂ ਤੋਂ ਸਿੱਧੀ ਲੈ ਲਈ। ਅਗਲਾ ਇੰਤਕਾਲ ਅਗਲੇ ਦਿਨ ਕਰਦੇ ਨੇ, ਇੱਕ ਸੌ ਅਠਵੰਜਾ ਇੱਕ ਸੌ ਪੈਂਹਠ ਕਨਾਲ ਜ਼ਮੀਨ ਉਹਨਾਂ ਤੋਂ ਫਿਰ ਖੋਹ ਲੈਂਦੇ ਨੇ ਤੇ ਉਹਨੂੰ ਬਾਈ ਕਨਾਲ ਸੋਲਾਂ ਮਰਲੇ, ਜਿਹੜੀ ਆਹ ਬਾਈ ਕਨਾਲ ਆ ਨਾ, ਇਸੇ ਨਾਲ ਹੀ ਤਬਾਦਲਾ ਕਰ ਕਰਕੇ ਹਰ ਇੱਕ ਦੇ ਨਾਲ ਉਹ ਹੇਰਾ ਫੇਰੀਆਂ ਕਰਦੇ ਰਹੇ ਨੇ। ਬਾਈ ਕਨਾਲ ਸੋਲਾਂ ਮਰਲੇ ਜ਼ਮੀਨ ਉਹਨਾਂ ਨੂੰ ਇਹ ਦੇਤੀ ਤੇ ਉਹ ਸਾਰੀ ਲੈ ਲਈ। ਸਿਰਫ ਠਾਕੁਰ ਦਲੀਪ ਸਿੰਘ ਬਾਈ ਕਨਾਲ ਸੋਲਾਂ ਮਰਲੇ ਦੇ ਰਹਿ ਗਏ। ਉਸ ਤੋਂ ਬਾਅਦ ਉਹਨਾਂ ਨੇ ਉਸੇ ਦਿਨ ਹੀ ਇੱਕ ਹੋਰ ਇੰਤਕਾਲ ਕੀਤਾ, ਬਾਈ ਕਨਾਲ ਸੋਲਾਂ ਮਰਲੇ ਜ਼ਮੀਨ ਫਿਰ ਵਾਪਸ ਲੈ ਲਈ। ਉਹਨੂੰ ਚਾਰ ਕਨਾਲਾਂ ਲਾਲ ਲਕੀਰ ਦੇ ਅੰਦਰ ਉਹਨਾਂ ਨੂੰ ਜ਼ਮੀਨ ਜ਼ਮੀਨ ਦੇਤੀ, ਲੇਕਿਨ ਉਹਦੇ ਵਿੱਚ ਕਿੱਡਾ ਵੱਡਾ ਫਰਾਡ ਆ, ਕੁਛ ਨਹੀਂ ਦੱਸਿਆ ਗਿਆ ਕਿ ਉਹਦੀ ਉੱਤਰ ਸਾਈਡ ਤੇ ਕਿਹਦਾ।